ਤੇ ਜਦੋਂ ਉਹ ਆਏ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਬਲੂ ਸਟਾਰ ਤੋਂ ਆਏ ਹੋ? ਕਹਿੰਦੇ ਹਾਂਜੀ, ਅਸੀਂ ਭਾਜੀ ਬਲੂ ਸਟਾਰ ਤੋਂ ਆਏ ਹਾਂ। ਉਹਨਾਂ ਨੇ ਸਾਰਾ ਸੂਰਾ ਚੈੱਕ ਚੁੱਕ ਕੀਤਾ ਤੇ ਕਹਿੰਦੇ ਤੁਹਾਡੇ ਨਾਲ ਇਹ ਪ੍ਰੋਬਲਮ ਕਰ ਰਿਹਾ, ਇਹਦੇ 'ਚ ਇਹ ਪੀਸੀ 'ਚ ਪ੍ਰੋਬਲਮ ਕਰ ਰਿਹਾ, ਤੁਹਾਡੇ ਸ਼ਾਰਟ ਮਾਰਦਾ ਪਿਆ। ਐਤਵਾਰ ਕੰਪਲੇਨ ਕੀਤੀ, ਸੋਮਵਾਰ ਤੇ ਮੈਨੂੰ ਉਹਨਾਂ ਨੇ ਬੰਦੇ ਭੇਜੇ। ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹ ਕਹਿੰਦੇ ਕਿ ਭਾਜੀ ਇਹਦਾ ਸੀਰੀਅਲ ਨੰਬਰ ਕਿੱਥੇ ਹੈ? ਕੋਈ ਸੀਰੀਅਲ ਨੰਬਰ ਨਹੀਂ ਲੱਭਦਾ ਪਿਆ, ਇਹਨੇ ਪਹਿਲੇ ਰੱਬ ਕਰ ਦਿੱਤੇ ਦੇ ਸੀ। ਮੈਨੂੰ ਮੇਰੀ ਹਲੇ ਗਰੰਟੀ ਸੀ, ਮੈਂ ਕਿਉਂ ਰੱਬ ਕਰਨਾ? ਪੈਨਾਸੋਨਿਕ ਦਾ ਉਹਦੇ ਵਿੱਚ ਦੋ ਮਤਲਬ ਸੀਰੀਅਲ ਨੰਬਰ ਸਭ ਕੁਝ ਲਿਖੇ ਦਾ, ਮਾਡਲ ਨੰਬਰ ਵਗੈਰਾ ਸਭ ਕੁਝ ਲਿਖੇ ਦਾ, ਪਰ ਇਹਦੇ ਵਿੱਚ ਬਲੂ ਸਟਾਰ ਦੇ ਵਿੱਚ ਸੀਰੀਅਲ ਨੰਬਰ ਨਹੀਂ ਲਿਖੇ ਦਾ।
ਚਾਰ ਮਰਲਾ ਕੁਆਟਰ ਰਾਮਨਗਰ ਤੋਂ ਇਸ ਸਮੇਂ ਦੀ ਖਬਰ ਲੈ ਕੇ ਅਸੀਂ ਆ ਰਹੇ ਹਾਂ। ਦੱਸਦੇ ਹੀ ਇੰਦਰਪਾਲ ਸਿੰਘ ਜੋ ਕਿ ਅ, ਰਾਮਨਗਰ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੇ ਸਾਡੇ ਅ, ਮਾਧਿਅਮ ਦੇ ਨਾਲ ਲੋਕਾਂ ਨੂੰ ਜਿਹੜਾ ਹੈ ਉਹ ਸੁਚੇਤ ਕਰਨ ਦੀ, ਲੋਕਾਂ ਨੂੰ ਜਿਹੜਾ ਅਵੇਅਰ ਕਰਨ ਦੀ ਅਪੀਲ ਕੀਤੀ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਦਾ ਕਹਿਣਾ ਹੈ, ਉਹਨਾਂ ਦੇ ਮੁਤਾਬਿਕ ਕਿ ਉਹਨਾਂ ਨੇ ਇੱਕ ਸਾਲ ਪਹਿਲਾਂ ਜਿਹੜਾ ਹੈ ਏਸੀ ਲਿਆ ਸੀ, ਇੱਕ ਪੈਨਾਸੋਨਿਕ ਦਾ ਤੇ ਇੱਕ ਬਲੂ ਸਟਾਰ ਕੰਪਨੀ ਦਾ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਪੈਨਾਸੋਨਿਕ ਦਾ ਏਸੀ ਜਿਹੜਾ ਹੈ ਉਹ ਬਿਲਕੁਲ ਪ੍ਰੋਪਰਲੀ ਵਰਕ ਕਰ ਰਿਹਾ ਤੇ ਉਸ ਦੇ ਉੱਪਰ ਸੀਰੀਅਲ ਨੰਬਰ ਵੀ ਹੈਗਾ। ਤੇ ਜੇਕਰ ਅਸੀਂ ਗੱਲ ਕਰੀਏ ਬਲੂ ਸਟਾਰ ਦੀ, ਤਾਂ ਬਲੂ ਸਟਾਰ ਦਾ ਏਸੀ ਜਦੋਂ ਉਹਨਾਂ ਨੇ ਅ, ਸ਼ੁਰੂ ਕਰਨਾ ਚਾਹਿਆ ਇੱਕ ਤਰੀਕ ਨੂੰ, ਜਦੋਂ ਉਹਨਾਂ ਨੇ ਇਸੇ ਸਾਲ ਨੂੰ ਜਿਹੜਾ ਹੈ ਅ, ਬੀਤੀ ਇੱਕ ਤਰੀਕ ਨੂੰ ਸ਼ੁਰੂ ਕਰਨਾ ਚਾਹਿਆ, ਤਾਂ ਉਸ ਦੇ ਵਿੱਚੋਂ ਜਿਹੜਾ ਉਹਨਾਂ ਨੂੰ ਹੈ ਬਹੁਤ ਹੀ ਗੰਦਾ ਤੇ ਬਹੁਤ ਹੀ ਜ਼ਿਆਦਾ ਅ, ਦਰਦਨਾਕ ਅਸੀਂ ਕਹਿ ਸਕਦੇ ਹਾਂ ਸ਼ੌਕ ਜਿਹੜਾ ਉਹਨਾਂ ਨੂੰ ਲੱਗਿਆ, ਯਾਨੀ ਕਿ ਕਰੰਟ ਉਹਨਾਂ ਨੂੰ ਲੱਗਿਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਅ, ਜਿਹੜਾ ਹੈ ਅਜੇ ਇਲੈਕਟ੍ਰੋਨਿਕ ਜੋ ਕਿ ਢਾਂਗੂ ਰੋਡ ਦੇ ਵਿੱਚ ਹੈ, ਉੱਥੇ ਜਾ ਕੇ ਉਹਨਾਂ ਨੇ ਕੰਪਲੇਨ ਕੀਤੀ, ਤਾਂ ਉਹਨਾਂ ਨੇ ਬਲੂ ਸਟਾਰ ਦੇ ਜਿਹੜੇ ਸਰਵਿਸ ਪ੍ਰੋਵਾਈਡਰ ਹੁੰਦੇ ਨੇ, ਸਰਵਿਸ ਸੈਂਟਰ ਹੁੰਦੇ ਨੇ, ਉਹਨਾਂ ਦੇ ਜਿਹੜੇ ਸਰਵਿਸਮੈਨ ਨੇ, ਉਹਨਾਂ ਦੇ ਘਰੇ ਆ ਕੇ ਉਹਨਾਂ ਨੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਨੇ ਅ, ਬਣਦੀ ਕਾਰਵਾਈ ਦੇ ਅਕੋਰਡਿੰਗ ਜਿਹੜਾ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਇੰਦਰਪਾਲ ਸਿੰਘ ਜੀ ਨੂੰ ਕਿ ਇਹ ਪੀਸੀ ਦੇ ਵਿੱਚ ਪ੍ਰੋਬਲਮ ਹੈ, ਕਿਉਂਕਿ ਇਹ ਕਰੰਟ ਜਿਹੜਾ ਹੈ, ਸ਼ੌਕ ਸਰਕਟ ਜਿਹੜਾ ਹੈ ਉਹ ਹੋ ਰਿਹਾ ਹੈ, ਇਹ ਪੀਸੀ ਦੇ ਵਿੱਚ ਪ੍ਰੋਬਲਮ ਹੈ। ਤੇ ਜਦੋਂ ਉਹਨਾਂ ਨੇ ਅ, ਮੁੜ ਤੋਂ ਜਿਹੜੀ ਕੰਪਲੇਨ ਜਿਹੜੀ ਹੈ ਉਹ ਅਜੇ ਇਲੈਕਟ੍ਰੋਨਿਕਸ ਢਾਂਗੂ ਰੋਡ ਤੇ ਜਾ ਕੇ ਕੀਤੀ, ਤਾਂ ਉਹਨਾਂ ਨੇ ਅਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ। ਤੇ ਇੰਦਰਪਾਲ ਸਿੰਘ ਜੀ ਦਾ ਕਹਿਣਾ ਹੈ ਕਿ ਉਹਨਾਂ ਨੇ ਅ, ਪੁਲਿਸ ਦੇ ਵਿੱਚ ਵੀ ਕੰਪਲੇਨ ਜਿਹੜੀ ਹੈ ਉਹ ਦੇ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਹੈ ਨਹੀਂ ਕੀਤੀ ਗਈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਸਾਨੂੰ ਏਸੀ ਜਿਹੜਾ ਹੈ ਇਸ ਦਾ ਸੀਰੀਅਲ ਨੰਬਰ, ਜਾਂ ਤਾਂ ਇਸ ਦਾ ਸੀਰੀਅਲ ਨੰਬਰ ਦਿੱਤਾ ਜਾਵੇ ਜਾਂ ਤਾਂ ਨਵਾਂ ਏਸੀ ਜਿਹੜਾ ਹੈ ਉਹ ਦਿੱਤਾ ਜਾਵੇ, ਨਹੀਂ ਤਾਂ ਅਸੀਂ ਕੰਜ਼ਿਊਮਰ ਕੋਰਟ ਤੱਕ ਵੀ ਜਾਵਾਂਗੇ ਜੇਕਰ ਸਾਨੂੰ ਜਾਣਾ ਪਿਆ, ਕਿਉਂਕਿ ਇਹ ਬਹੁਤ ਹੀ ਵੱਡੀ ਧੋਖਾਧੜੀ ਜਿਹੜੀ ਹੈ ਉਹਨਾਂ ਨਾਲ ਕੀਤੀ ਗਈ ਹੈ। ਤੇ ਇਸ ਚੈਨਲ ਦੇ ਅ, ਮਾਧਿਅਮ ਦੇ ਨਾਲ, ਸੈਵਨ ਸੀ ਨਿਊਜ਼ ਦੇ ਮਾਧਿਅਮ ਦੇ ਨਾਲ ਉਹਨਾਂ ਨੇ ਸੈਵਨ ਸੀ ਨਿਊਜ਼ ਦੇ ਜਿੰਨੇ ਵੀ ਅ, ਦਰਸ਼ਕ ਨੇ ਸਾਰਿਆਂ ਨੂੰ ਕਿਹਾ ਹੈ ਕਿ ਤੁਸੀਂ ਵੀ ਜੇਕਰ ਕੋਈ ਚੀਜ਼ ਲੈਣੀ ਹੋਵੇ ਤਾਂ ਜਿਹੜੀ ਰਿਸਿਪਟ ਹੈ ਉਸ ਦੇ ਉੱਪਰ ਸੀਰੀਅਲ ਨੰਬਰ ਜਿਹੜਾ ਹੈ ਉਹ ਜ਼ਰੂਰ ਚੈੱਕ ਕਰੋ, ਕਿਉਂਕਿ ਅ, ਕਈ ਦਫਾ ਅਜਿਹਾ ਮਾਮਲਾ ਜਿਹੜਾ ਜੋ ਕਿ ਇੰਦਰਪਾਲ ਸਿੰਘ ਜੀ ਨਾਲ ਹੋ ਰਿਹਾ ਹੈ, ਅਜਿਹਾ ਹੋਣਾ ਜਿਹੜਾ ਹੈ ਉਹ ਲਾਜ਼ਮੀ ਹੋ ਜਾਂਦਾ ਹੈ। ਤਾਂ ਜਦੋਂ ਵੀ ਕੋਈ ਵੀ ਚੀਜ਼ ਲਵੋ ਤਾਂ ਸੀਰੀਅਲ ਨੰਬਰ ਜਿਹੜਾ ਹੈ ਉਸ ਪ੍ਰੋਡਕਟ ਦਾ, ਉਸ ਅ, ਚੀਜ਼ ਦਾ ਜਿਹੜਾ ਹੈ ਉਹ ਜ਼ਰੂਰ ਲੈਣਾ ਚਾਹੀਦਾ ਹੈ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ, ਤੁਹਾਡਾ ਕੀ ਕਹਿਣਾ ਹੈ ਅਜੇ ਇਲੈਕਟ੍ਰੋਨਿਕਸ ਜੋ ਕਿ ਢਾਂਗੂ ਰੋਡ ਦੇ ਉੱਤੇ ਹੈ ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਤੇ ਉਹਨਾਂ ਦੇ ਵੱਲੋਂ ਅਜਿਹਾ ਵਿਵਹਾਰ ਜਿਹੜਾ ਕਸਟਮਰ ਦੇ ਨਾਲ, ਇੰਨੀ ਅ, ਮਾੜੀ ਸਰਵਿਸ ਜਿਹੜੀ ਹੈ ਉਹ ਕਿਉਂ ਦਿੱਤੀ ਜਾ ਰਹੀ ਹੈ। ਇੱਕ ਵਾਰ ਤੁਹਾਨੂੰ ਅ, ਸੁਣਾ ਦਿੰਦੇ ਹਾਂ ਕਿਸ ਤਰ੍ਹਾਂ ਨਾਲ ਆਪ ਬੀਤੀ ਜਿਹੜੀ ਹੈ ਇੰਦਰਪਾਲ ਅ, ਸਿੰਘ ਜਿਹੜੇ ਨੇ ਸਾਡੇ ਪੱਤਰਕਾਰ ਨਾਲ ਗੱਲਬਾਤ ਦੇ ਦੌਰਾਨ ਉਹਨਾਂ ਨੇ ਆਪ ਬੀਤੀ ਸੁਣਾਈ। ਆਓ ਦੇਖਦੇ ਹਾਂ ਇੱਕ ਖਾਸ ਖਬਰ।
ਹਾਂਜੀ, ਕੌਣ?
ਹਾਂਜੀ ਭਾਜੀ, ਸਰਦਾਰ ਜੀ ਬੋਲਦਾ ਡੇਅਰੀ ਵਾਲੇ।
ਹਾਂਜੀ ਹਾਂਜੀ ਭਾਈ, ਬੋਲੋ।
ਮੈਂ ਕਿਹਾ ਤੁਹਾਨੂੰ ਪੱਕਾ ਪਤਾ ਨਾ ਸੀਰੀਅਲ ਨੰਬਰ ਵਗੈਰਾ ਹੈ ਨਹੀਂ ਆ?
ਭਾਜੀ, ਹੈ ਨਹੀਂ ਸੀਰੀਅਲ ਨੰਬਰ ਤੇ ਮੈਂ ਕੀਤਾ ਫੋਨ ਉਹਨਾਂ ਨੂੰ ਆਫਿਸ ਵਾਲੇ, ਉਹ ਕਹਿੰਦੇ ਇਹ ਨਹੀਂ ਆਪਾਂ ਨਹੀਂ ਕਰਨੀ ਇਹ ਕੋਲ।
ਹੈਂ?
ਉਹ ਕਹਿੰਦੇ ਸਾਡੇ ਕੋਲ ਨਹੀਂ ਹੋਣੀ ਕੰਪਲੇਂਟ ਇਹ ਵਾਲੀ।
ਫੇਰ?
ਫਿਰ ਤੁਸੀਂ ਉਹਨਾਂ ਕੋਲ ਕਰਵਾਓ ਜਿੰਨਾ ਕੋਲ ਲਿੱਤਾ ਨਾ ਏਸੀ, ਉਹਨਾਂ ਨੇ ਹੀ ਕਰਨੀ।
ਅੱਛਾ, ਨਹੀਂ ਨਹੀਂ, ਇਹਦਾ ਮਤਲਬ ਇਹ ਡੁਪਲੀਕੇਟ ਦਿੱਤਾ ਨਾ ਫਿਰ ਸਾਨੂੰ।
ਉਹਨਾਂ ਨੇ ਹੀ ਕਰਨੀ। ਪਤਾ ਨਹੀਂ ਭਾਜੀ ਡੁਪਲੀਕੇਟ ਹੈ ਕਿ ਓਰੀਜਨਲ ਹੈ।
ਨਹੀਂ ਫਿਰ ਭਾਜੀ ਸਾਨੂੰ ਇਹ ਵੀ ਤਾਂ ਕਨਫਰਮ ਕਰਾਓ ਨਾ, ਹੁਣ ਅਸੀਂ ਜੇ ਕੰਪਲੇਨ ਕਰਨੀ ਹੈ ਕਿੱਦਾਂ ਕਰੀਏ? ਇਹ ਵੀ ਮਾੜੀ ਦੱਸ ਦਿਓ, ਤੁਹਾਡੀ ਮੇਰੀ ਗੱਲ ਹੈ।
ਆ ਭਾਜੀ ਉਹਨਾਂ ਨੇ ਹੀ ਕਰਨੀ ਜਿੰਨਾ, ਮੇਰੀ ਗੱਲ ਸੁਣੋ ਨਾ, ਜਿੰਨਾ ਕੋਲ ਤੁਸੀਂ ਏਸੀ ਲਿੱਤੇ ਦਾ ਨਾ, ਤੇ ਉਹਨਾਂ ਨੇ ਹੀ ਕਰਕੇ ਦੇਣੀ ਹੈ।
ਹਾਂ ਹਾਂ ਹੂੰ।
ਇਹ ਉਹਨਾਂ ਨੇ ਹੀ ਕਰਕੇ ਦੇਣੀ ਹੈ, ਅਸੀਂ ਨਹੀਂ ਕਰ ਸਕਦੇ ਭਾਜੀ। ਮੈਂ ਕੀਤੀ ਗੱਲ ਆਫਿਸ 'ਚ ਤੇ ਉਹ ਕਹਿੰਦੇ ਆਪਾਂ
ਨਹੀਂ ਨਹੀਂ, ਜਿਹੜਾ ਆਊਟਡੋਰ ਉਹਦੇ ਤੇ ਉਹਦੇ ਤੇ ਲਿਖੀ ਦੀ ਹੈ ਨੰਬਰ।
ਆਊਟਡੋਰ
ਆਊਟਡੋਰ ਤੇ ਲਿਖੇ ਦਾ ਵਾ ਸੀਰੀਅਲ ਨੰਬਰ?
ਨਹੀਂ, ਹੈ ਨਹੀਂ ਲਿਖਿਆ, ਹੈ ਨਹੀਂ ਲਿਖਿਆ ਦਾ ਭਾਜੀ।
ਦੇ ਦੇਖ ਤੇ ਲੈਣਾ ਸੀ ਉੱਥੇ, ਮੈਂ ਕਿਹਾ ਹੈਗਾ ਯਾਰ ਲਿਖੇ ਦਾ।
ਨਹੀਂ ਨਹੀਂ ਭਾਜੀ, ਸੀਰੀਅਲ ਨੰਬਰ ਹੁੰਦਾ ਹੀ ਇਨਡੋਰ ਤੇ, ਆਊਟਡੋਰ ਤੇ ਨਹੀਂ ਹੁੰਦਾ।
ਅੱਛਾ।
ਹਾਂਜੀ, ਇਹ ਭਾਜੀ ਉਹਨਾਂ ਨੇ ਹੀ ਕਰਨੀ ਆ। ਮੈਂ ਕੀਤੀ ਗੱਲ ਭਾਜੀ ਉਹਨਾਂ ਨਾਲ, ਮੈਂ ਆਫਿਸ 'ਚ ਆਇਆ ਵਾਂ ਮੈਂ।
ਹੂੰ।
ਉਹ ਕਹਿੰਦੇ ਨਹੀਂ ਆਪਾਂ ਨਹੀਂ ਕਰਨੀ, ਆਪਾਂ ਵੈਸੇ ਵੀ ਕੋਲ ਇਹ ਕਰਦੇ ਨਹੀਂ।
ਅੱਛਾ।
ਹਾਂਜੀ, ਉਹਨਾਂ ਨੇ ਪਤਾ ਨਹੀਂ ਕਿਹੜਾ ਵੇਚਦਾ ਕਿਹੜਾ ਨਹੀਂ, ਸਾਨੂੰ ਨਹੀਂ ਪਤਾ।
ਅੱਛਾ,
ਹਾਂਜੀ।
ਚਲੋ ਠੀਕ ਹੈ।
ਠੀਕ ਹੈ।
ਮੇਰਾ ਨਾਮ ਇੰਦਰਪਾਲ ਸਿੰਘ ਹੈ ਜੀ, ਮੈਂ ਚਾਰ ਮਰਲੇ ਕੁਆਟਰ ਰਾਮਨਗਰ ਰਹਿੰਦਾ ਅਤੇ ਮੈਂ ਕੁਝ ਸਾਲ ਪਹਿਲਾਂ ਨਾ ਇੱਕ ਦੋ ਏ ਸੀ ਲਏ ਸੀ, ਇੱਕ ਪੈਨਾਸੋਨਿਕ ਦਾ, ਇੱਕ ਬਲੂ ਸਟਾਰ ਦਾ। ਜਿਹੜਾ ਪੈਨਾਸੋਨਿਕ ਦਾ ਬਿਲਕੁਲ ਵਧੀਆ ਚੱਲ ਰਿਹਾ, ਬਲੂ ਸਟਾਰ ਦਾ ਜਿਹੜਾ ਪਹਿਲੀ ਤਰੀਕ ਤੋਂ ਜਿਹੜੀ ਚਾਰ ਪਹਿਲੀ ਚਾਰ ਨੂੰ ਦੋ ਹਜ਼ਾਰ ਚੌਵੀ ਨੂੰ ਇਹ ਖਰਾਬ ਹੋ ਗਿਆ। ਮੈਂ ਜਿਹੜੀ ਇਹਦੇ ਬਾਰੇ ਕੰਪਲੇਨ ਲਿਖਾਈ, ਜਿਨ੍ਹਾਂ ਕੋਲ ਮੈਂ ਅਜੇ ਇਲੈਕਟ੍ਰੋਨਿਕ ਵਾਲਿਆਂ ਕੋਲ ਲਿਆ ਸੀ ਢਾਂਗੂ ਰੋਡ ਤੋਂ, ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਆਪਣੇ ਬਲੂ ਸਟਾਰ ਵਾਲੇ ਬੰਦੇ ਭੇਜਦਾ, ਜਿਹੜੇ ਕਸਟਮਰ ਉਹ ਜਿਹੜੇ ਹੁੰਦੇ ਆ, ਜਿਹੜੇ ਠੀਕ ਕਰਦੇ ਆ। ਅਤੇ ਜਦੋਂ ਉਹ ਆਏ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਬਲੂ ਸਟਾਰ ਤੋਂ ਆਏ ਹੋ? ਕਹਿੰਦੇ ਹਾਂਜੀ, ਅਸੀਂ ਭਾਜੀ ਬਲੂ ਸਟਾਰ ਤੋਂ ਆਏ ਹਾਂ। ਉਹਨਾਂ ਨੇ ਸਾਰਾ ਸੂਰਾ ਚੈ ਚੈੱਕ ਚੁੱਕ ਕੀਤਾ ਅਤੇ ਕਹਿੰਦੇ ਤੁਹਾਡੇ ਨਾਲ ਇਹ ਪ੍ਰੋਬਲਮ ਕਰ ਰਿਹਾ ਇਹਦੇ 'ਚ, ਇਹ ਪੀ ਸੀ 'ਚ ਪ੍ਰੋਬਲਮ ਕਰ ਰਿਹਾ, ਤੁਹਾਡੇ ਸ਼ਾਰਟ ਮਾਰਦਾ ਪਿਆ, ਕਿਉਂਕਿ ਇਹਨੇ ਮੈਨੂੰ ਪਹਿਲੀ ਤਰੀਕ ਨੂੰ ਸ਼ਾਰਟ ਮਾਰਿਆ ਸੀ ਬਹੁਤ ਜ਼ਿਆਦਾ ਜ਼ਬਰਦਸਤ ਏ ਸੀ ਨੇ।
ਤੇ ਆਪਾਂ ਫਿਰ ਉਹ ਸਾਡਾ ਖੋਲ੍ਹ ਖੋਲ੍ਹ ਕੇ ਲੈ ਗਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਜਦੋਂ ਅਸੀਂ ਮੈਂ ਬਲੂ ਸਟਾਰ 'ਤੇ ਕੰਪਲੇਨ ਕੀਤੀ ਅਤੇ ਉਹ ਉਹਨਾਂ ਨੇ ਸਾਨੂੰ ਸੋਮਵਾਰ ਨੂੰ, ਐਤਵਾਰ ਕੰਪਲੇਨ ਕੀਤੀ, ਸੋਮਵਾਰ ਤਰੀ ਮੈਨੂੰ ਉਹਨਾਂ ਨੇ ਬੰਦੇ ਭੇਜੇ। ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹ ਕਹਿੰਦੇ ਕਿ ਭਾਜੀ ਇਹਦਾ ਸੀਰੀਅਲ ਨੰਬਰ ਕਿੱਥੇ ਹੈ? ਜਦੋਂ ਸੀਰੀਅਲ ਨੰਬਰ ਚੈੱਕ ਕੀਤਾ, ਸੀਰੀਅਲ ਨੰਬਰ ਉਹਦੇ ਬਿੱਲ ਦੇ ਵਿੱਚ ਕੁਛ ਵੀ ਹੈ ਨਹੀਂ ਸੀਗਾ। ਜਿਹੜਾ ਪੈਨਾਸੋਨਿਕ ਦਾ ਉਹਦੇ ਵਿੱਚ ਦੋ ਮਤਲਬ ਸੀਰੀਅਲ ਨੰਬਰ ਸਭ ਕੁਝ ਲਿਖੇ ਦਾ, ਮਾਡਲ ਨੰਬਰ ਵਗੈਰਾ ਸਭ ਕੁਝ ਲਿਖੇ ਦਾ, ਪਰ ਇਹਦੇ 'ਚ ਬਲੂ ਸਟਾਰ ਦੇ ਵਿੱਚ ਸੀਰੀਅਲ ਨੰਬਰ ਨਹੀਂ ਲਿਖੇ ਦਾ। ਅਤੇ ਉਹ ਸਾਨੂੰ ਉਸ ਦਿਨ ਤੋਂ ਬਹੁਤ ਜ਼ਿਆਦਾ ਹਰਾਸ਼ਮੈਂਟ ਕਰ ਰਹੇ ਆ, ਪਰੇਸ਼ਾਨੀ ਕਰ ਰਹੇ ਆ। ਮੈਨੂੰ ਨਹੀਂ ਪਤਾ ਕਿ ਇਹ ਓਰੀਜਨਲ ਹੈ ਜਾਂ ਡੁਪਲੀਕੇਟ ਹੈ, ਅਤੇ ਇਹਦੇ ਬਾਰੇ ਸਾਨੂੰ ਪੂਰੀ ਸੰਤੁਸ਼ਟੀ ਕੀਤੀ ਜਾਏ ਕਿ ਉਹ ਸਾਡਾ ਏ ਸੀ ਬਿਲਕੁਲ ਠੀਕ ਕਰਕੇ ਨਹੀਂ ਦੇ ਰਹੇ।
ਹੁਣ ਤੁਸੀਂ ਠੀਕ ਏ ਸੀ ਠੀਕ ਕਰਾਉਣਾ ਚਾਹੁੰਦੇ ਹੋ ਜਾਂ ਏ ਸੀ ਜਿਹੜਾ ਸੀਰੀਅਲ ਨੰਬਰ ਵਾਲਾ ਨਵਾਂ ਲੈਣਾ ਚਾਹੁੰਦੇ ਹੋ?
ਦੇਖੋ ਭਾਅ ਜੀ, ਜੇ ਕੱਲ੍ਹ ਦਸ ਸਾਲ ਦੀ ਵਾਰੰਟੀ ਲਿਖੀ ਦੀ ਉਹਨਾਂ ਨੇ, ਜੇ ਆਪਾਂ ਦਸ ਸਾਲ ਦੀ ਵਾਰੰਟੀ ਦੇਖੀ, ਹਾਲੇ ਤਾਂ ਸਾਲ ਵੀ ਹੋਇਆ ਅਤੇ ਉਹ ਪਹਿਲੇ ਖਰਾਬ ਹੋ ਗਿਆ, ਅਤੇ ਜੇ ਆਪਾਂ ਨੌ ਸਾਲ ਫਿਰ ਕਿਹਨੂੰ, ਹੁਣ ਤਾਂ ਚਲੋ ਅੱਜ ਉਹ ਸਾਨੂੰ ਠੀਕ ਕਰਕੇ ਦੇ ਦੇਗਾ, ਅਤੇ ਨੌ ਸਾਲ ਆਪਾਂ ਕਿਹਨੂੰ ਦੇਖਾਂਗੇ? ਇਸ ਕਰਕੇ ਸਾਨੂੰ ਸੀਰੀਅਲ ਨੰਬਰ ਵਾਲਾ ਹੀ ਚਾਹੀਦਾ, ਭਾਵੇਂ ਨਵਾਂ ਲਾ ਕੇ ਦੇ ਅਤੇ ਭਾਵੇਂ ਉਸ ਉਸ ਨੂੰ ਹੀ ਸੀਰੀਅਲ ਨੰਬਰ ਸਾਨੂੰ ਸਹੀ ਤਰ੍ਹਾਂ ਦੇਵੇ ਕਿ ਤਾਂ ਸਾਨੂੰ ਆਉਣ ਵਾਲੇ ਟਾਈਮ 'ਤੇ ਸਾਨੂੰ ਪਰੇਸ਼ਾਨੀ ਨਾ ਹੋਵੇ। ਜੇ ਉਹ ਸਾਨੂੰ ਇਹ ਪਰੇਸ਼ਾਨੀ ਮਤਲਬ ਸਾਡਾ ਠੀਕ ਨਹੀਂ ਕਰਦਾ, ਤਾਂ ਭਾਵੇਂ ਸਾਨੂੰ ਉਹਦੀ ਦੁਕਾਨ 'ਤੇ ਜਿਹੜਾ ਏ ਸੀ ਚੁੱਕ ਕੇ ਅਤੇ ਭਾਵੇਂ ਰੱਖ ਕੇ ਆਉਣਾ ਪਵੇ ਅਤੇ ਜਾਂ ਸਾਨੂੰ ਕੋਰਟ 'ਚ ਜਾਣਾ ਪਵੇ ਜਾਂ ਕੰਜ਼ਿਊਮਰ ਕੋਰਟ 'ਚ ਜਾਣਾ ਪਵੇ। ਅਸੀਂ ਥਾਣੇ ਵੀ ਰਿਪੋਰਟ ਲਿਖਾਈ ਹੈ, ਪਰ ਸਾਨੂੰ ਸੁਣਵਾਈ ਨਹੀਂ ਹੋਈ ਕਰਦੀ, ਹਾਲੇ ਤਿੰਨ ਦਿਨ ਹੋ ਗਏ ਆ। ਅਤੇ ਇਸ ਕਰਕੇ ਮੈਂ ਕਹਿੰਦਾ ਕਿ ਸਾਡਾ ਇਹ ਜਿਹੜਾ ਮਸਲਾ ਸੋਲਵ ਕੀਤਾ ਜਾਏ, ਕਿਉਂਕਿ ਵਾਰ ਵਾਰ ਚੀਜ਼ ਨਹੀਂ ਲੈਣ ਹੁੰਦੀ, ਇੱਕੋ ਵਾਰੀ ਲੈਣ ਹੁੰਦੀ ਹੈ।
ਠੀਕ ਹੈ, ਪੋਸਟ ਮਾਰ ਪੋਸਟ ਮਾਰ।
ਹਾਂਜੀ। ਅਤੇ ਮੈਂ ਇੱਕ ਗੱਲ ਹੋਰ ਪਠਾਨਕੋਟ ਦੀ ਜਨਤਾ ਅਤੇ ਜਾਂ ਜਿਹੜਾ ਮੇਰੇ ਇਸ ਮੇਰੀ ਆਵਾਜ਼ ਨੂੰ ਸੁਣਦਾ ਪਿਆ ਕਿ ਕੱਲ੍ਹ ਨੂੰ ਤੁਸੀਂ ਵੀ ਕਦੀ ਵੀ ਕੋਈ ਚੀਜ਼ ਕਿਸੇ ਦੁਕਾਨ ਤੋਂ ਵੀ ਲੈਂਦੇ ਹੋ ਤਾਂ ਉਹਨੂੰ ਕਹੋ ਬਿੱਲ ਦੇ ਉੱਤੇ ਕਸਟਮਰ ਉਹ ਜਿਹੜਾ ਮਾਡਲ ਨੰਬਰ, ਸੀਰੀਅਲ ਨੰਬਰ ਵਗੈਰਾ ਲਿਖ ਕੇ ਦੇਵੇ। ਜਿੱਦਾਂ ਮੈਂ ਪਰੇਸ਼ਾਨ ਹੋ ਰਿਹਾ, ਇੱਦਾਂ ਕੋਈ ਹੋਰ ਪਰੇਸ਼ਾਨ ਨਾ ਹੋਵੇ। ਅਤੇ ਇਸ ਕਰਕੇ ਸੀਰੀਅਲ ਨੰਬਰ ਜ਼ਰੂਰ ਚੈੱਕ ਕਰਕੇ ਲਵੋ ਦੁਕਾਨਦਾਰ ਕੋਲੋਂ। ਜਿੱਦਾਂ ਮੈਂ ਸੀਰੀਅਲ ਨੰਬਰ ਨਹੀਂ ਲਿਖਿਆ, ਮੈਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ।
ਠੀਕ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।